jalandhar ਦੇ ਕਸਬਾ ਗੁਰਾਇਆ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਅਜਿਹਾ ਸੜਕ ਹਾਦਸਾ ਵਾਪਰਿਆ, ਜਿਸ ਦੀਆਂ ਤਸਵੀਰਾਂ ਦੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਤਾਂ ਤੁਸੀਂ ਵੀ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਾਰ ਦੇ ਪਰਖੱਚੇ ਉੱਡੇ ਹੋਏ ਨੇ। ਤਾਂ ਦੱਸਿਆ ਜਾ ਰਿਹਾ ਕਿ ਇਸ ਕਾਰ ਦਾ ਟਾਇਰ ਫਟਣ ਦੇ ਕਰਕੇ ਵੱਡਾ ਹਾਦਸਾ ਵਾਪਰਿਆ। ਕਾਰ ਦੇ ਵਿੱਚ ਇੱਕੋ ਹੀ ਪਰਿਵਾਰ ਦੇ ਪੰਜ ਮੈਂਬਰ ਸਵਾਰ ਸਨ, ਜਿਨ੍ਹਾਂ ਨੂੰ ਕਿ ਗੰਭੀਰ ਸੱਟਾਂ ਲੱਗੀਆਂ। ਘਟਨਾ ਦੀ ਸੂਚਨਾ ਮਿਲਦੇ ਸਾਰ ਸੜਕ ਸੁਰੱਖਿਆ ਫੋਰਸ ਵੀ ਟੀਮ ਮੌਕੇ ਤੇ ਪਹੁੰਚੀ ਅਤੇ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਫਸਟ ਏਡ ਦੇਣ ਤੋਂ ਬਾਅਦ ਉਹਨਾਂ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਲੁਧਿਆਣਾ ਦੇ ਡੀਐਮਸੀ ਹਸਪਤਾਲ ਰੈਫਰ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਅ, ਫੋਰਸ ਦੇ ਅ, ਅਧਿਕਾਰੀ ਦਾ ਬਿਆਨ ਸਾਹਮਣੇ ਆਇਆ, ਤਾਂ ਉਹਨਾਂ ਨੇ ਇਸ ਘਟਨਾ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ ਆ, ਆਓ ਸੁਣਦੇ ਹਾਂ।
ਅੱਜ ਗੁਰਾਇਆ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ। ਇੱਕ ਕਾਰ jalandhar ਤੋਂ ਜਮਨਾ ਨਗਰ ਜਾ ਰਹੀ ਸੀ, ਜਿਸ ਦੇ ਵਿੱਚ ਚਾਰ ਲੋਕ ਸਵਾਰ ਸੀ, ਜਿਸ ਦੇ ਵਿੱਚ ਕਿ ਇੱਕ ਲੇਡੀਜ਼ ਦੇ ਜ਼ਿਆਦਾ ਸੱਟ ਲੱਗੀ ਸੀ, ਉਸ ਨੂੰ ਪਹਿਲਾਂ ਹਸਪੀਟਲ ਭੇਜ ਦਿੱਤਾ ਸੀ। ਉਸ ਤੋਂ ਬਾਅਦ ਐਸਐਸ ਦੀ ਟੀਮ ਇੱਥੇ ਆਈ ਤੇ ਬਾਕੀ ਬੰਦਿਆਂ ਨੂੰ ਵੀ ਉਹਨਾਂ ਦੀ ਗੱਡੀ ਵਿੱਚ ਬਿਠਾਲ ਕੇ ਹਸਪੀਟਲ ਚੈੱਕ ਕਰਾਉਣ ਦੇ ਲਈ ਭੇਜ ਦਿੱਤਾ ਹੈ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਐਸਐਸਐਫ ਦੀ ਟੀਮ ਨੂੰ ਇੱਥੇ ਬਣਾਇਆ ਵਾ, ਜਿਸ ਦੇ ਨਾਲ ਕਿ ਲੋਕਾਂ ਦੀ ਜਾਨ ਮਾਲ ਦੀ ਬਹੁਤ ਰੱਖਿਆ ਹੋ ਰਹੀ ਆ। ਦੇਖੋ, ਦੋ ਮਿੰਟ ਦੇ ਵਿੱਚ ਇਹ ਇੱਥੇ ਪਹੁੰਚ ਗਏ ਆ, ਉਹ ਲੈ ਕੇ ਉਹਨਾਂ ਨੂੰ ਡਾਕਟਰੀ ਦੀ ਮੁੱਢਲੀ ਸਹਾਇਤਾ ਦਿਵਾਉਣ ਲਈ ਲੈ ਕੇ ਗਏ ਆ। ਬਹੁਤ ਧੰਨਵਾਦ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇੱਕ ਦੇ ਸੱਟ ਲੱਗੀ ਸੀ ਲੇਡੀਜ਼ ਦੇ, ਉਹਨੂੰ ਪਹਿਲਾਂ ਭੇਜ ਦਿੱਤਾ, ਬਾਕੀ ਐਸਐਸ ਦੀ ਟੀਮ ਲੈ ਗਈ ਆ।
ਇਹ ਅਮਰੀਕ ਸਿੰਘ ਸੀਗੇ ਜੀ, ਜੇ ਜਿਹੜੇ ਚਾਲਕ ਸੀਗੇ, ਅਮਰੀਕ ਸਿੰਘ ਸਾਨੂੰ ਗੁਰਚਰਨ ਸਿੰਘ। ਇਹਦੇ ਇਸ ਗੱਡੀ ਦੇ ਵਿੱਚ ਅਮਰੀਕ ਸਿੰਘ ਦੇ ਸਮੇਤ ਪੰਜ ਫੈਮਿਲੀ ਮੈਂਬਰ ਸੀਗੇ, ਟੋਟਲੀ ਪੰਜ ਜਣੇ ਸੀਗੇ, ਜਿਨ੍ਹਾਂ ਨੂੰ ਪੰਜ ਪੰਜੇ ਇੰਜਰਡ ਹੋਏ ਨੇ। ਸਾਡੀ ਫੋਰਸ ਨੇ, ਸਾਡੀ ਟੀਮ ਨੇ ਰਾਇਲ ਹਸਪੀਟਲ ਜਿਨ੍ਹਾਂ ਨੂੰ ਐਡਮਿਟ ਕਰਾਇਆ, ਜਿੱਥੋਂ ਉਹਨਾਂ ਦੀ ਵਾਈਫ ਜਿਹੜੀ ਆ ਉਹ ਥੋੜ੍ਹਾ ਸੀਰੀਅਸ ਹੋਣ ਕਰਕੇ ਉਹਨਾਂ ਨੂੰ ਡੀਐਮਸੀ ਰੈਫਰ ਕੀਤਾ ਗਿਆ। ਬਾਕੀ ਇਹਨਾਂ ਦੀ ਗੱਡੀ ਆ, ਗੱਡੀ ਇਹਨਾਂ ਦੀ ਅਸੀਂ ਕ੍ਰੇਨ ਮੰਗਵਾ ਕੇ ਜਿੱਥੇ ਕਹਿਣਗੇ ਉੱਥੇ ਉਹਨਾਂ ਦੀ ਪਹੁੰਚਾ ਦਾਂਗੇ। ਤੇ ਗੱਡੀ ਹਾਦਸਾ ਹੋਣ ਦਾ ਕਾਰਨ ਹੈ ਕਿ ਟਾਇਰ ਫਟ ਗਿਆ ਗੁਰਾਇਆਂ ਦੇ ਓਵਰ ਬ੍ਰਿਜ ਤੇ, ਬੱਸ ਸਟੈਂਡ ਵਾਲਾ ਓਵਰ ਬ੍ਰਿਜ ਤੇ ਟਾਇਰ ਫਟਣ ਕਾਰਨ ਇਹ ਗੱਡੀ ਦਾ ਨੁਕਸਾਨੀ ਗਈ ਇਹਦੇ ਵਿੱਚ।
ਕੋਈ ਜਾਨੀ ਨੁਕਸਾਨ ਵੀ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਤੋਂ ਬਚਾਇਆ। ਉਸ ਤਰ੍ਹਾਂ ਮਤਲਬ ਜਿਹੜੇ ਇੰਜਰਡ ਹੋਏ ਨੇ ਪੰਜ ਫੈਮਿਲੀ ਮੈਂਬਰ ਸਮੇਤ ਚਾਲਕ ਦੇ।
ਸੋ ਦੱਸਿਆ ਜਾ ਰਿਹਾ ਹੈ ਕਿ ਇਹ ਕਾਰ amritsar ਤੋਂ ਜਮੁਨਾ ਨਗਰ ਜਾ ਰਹੀ ਸੀ, ਜਿਸ ਦੌਰਾਨ ਇਹ ਹਾਦਸਾ ਗ੍ਰਸਤ।